ਕੀ ਹਾਲ ਏ?
ਠੀਕ ਏ, ਤੂੰ ਆਪਦਾ ਹਾਲ ਦੱਸ। ਤੇਰਾ ਵੇਖਣ ਦਾ ਜੇ ਉਹਦੇ ਆ ਜਾਂਦਾ, ਭੱਜ ਕੇ ਬੂਹਾ ਖੋਲਣ ਗਿਆ ਤੇ ਉਹਨੇ ਚਿਰ ਨੂੰ ਫੇਰ ਨਿੱਕਾ ਸਰਦਾਰ।
Good morning. ਸਾਡੇ ਬਿਨਾਂ ਕਿੱਥੇ ਟਰੈਕਟਰ ਚੱਲਣਾ, ਇਦਾਂ ਨਾ ਆ ਕੇ ਆਪਾਂ ਜੌਬ ਤੇ ਜਾਈਦਾ।
ਇਹ ਰੋਟੀ ਖਾ ਕੇ ਆਇਆ ਬਾਰਾਂ ਵਜੇ, ਤੂੰ ਆ ਕੇ ਰੋਟੀ ਖਾ ਲੱਗ ਪਿਆ।
ਡੀਜ਼ਲ ਪਵਾਇਆ ਲੈ, ਐਵੇਂ ਨਾ ਹੋਵੇ ਤੇਲ ਦਾ ਡੀਜ਼ਲ ਮਲਣਾ ਪੈ ਜੇ।
ਥੋੜੇ ਮੰਜਾ ਤੋੜ ਕੇ ਜਾਏਗਾ,
ਜਿਹੜਾ ਮੰਜਾ ਮਜ਼ਬੂਤ ਹੀ ਹੈ ਨਾ।
ਮੰਜਾ ਤੋੜ ਕੇ ਜਾਏਗਾ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਕੀ ਹਾਲ ਏ? ਤੂੰ ਦੱਸ। ਤੇਰਾ ਵੇਖਣ ਦਾ ਜੇ ਉਹਦੇ ਆ ਜਾਂਦਾ, ਭੱਜ ਕੇ ਬੂਹਾ ਖੋਲਣ ਗਿਆ ਤੇ ਉਹਨੇ ਚਿਰ ਨੂੰ ਫੇਰ ਨਿੱਕਾ ਸਰਦਾਰ।
ਵੱਡਾ ਸਰਦਾਰ ਆ ਚੁੱਕੇ ਨੇ।
ਇੱਕ ਭੈਂਸ ਚੋਣੇ ਲੱਗ ਗਿਆ।
ਇੱਕ ਮੱਝ ਚੋਣ ਲੱਗ ਪਿਆ।
ਹਾਂ।
ਬੱਲੇ, ਮੈਂ ਨਾ ਆਵਾਂ ਦਸ ਚੋਲੂ ਫਿਰ।
ਉੱਡਿਆ ਹੀ ਗਿਆ, ਉੱਡਿਆ ਹੀ ਗਿਆ ਤਾਂ ਉਹਦਾ ਬੂਹਾ ਖੋਲਣ।
ਹਾਂ, ਕਿਵੇਂ ਆ? ਓ good morning, good morning, good morning. ਕੀ ਹਾਲ ਏ?
ਠੀਕ ਏ, ਤੂੰ ਆਪਦਾ ਹਾਲ ਦੱਸ।
ਠੀਕ ਏ।
ਤੇਰਾ ਕੀ?
Good morning. ਸਾਡੇ ਬਿਨਾਂ ਕਿੱਥੇ ਟਰੈਕਟਰ ਚੱਲਣਾ, ਇਦਾਂ ਨਾ ਆ ਕੇ ਆਪਾਂ ਜੌਬ ਤੇ ਜਾਈਦਾ। ਬਸ ਹੁਣੇ ਘੱਟੋ ਘੱਟ ਪੰਜਾਂ ਮਿੰਟਾਂ 'ਚ ਹੋਣ ਵਾਲਾ। ਦਈ ਜਾਂਦਾ ਰੇਸਾ, ਪਰ ਕਿੱਥੇ gursharn singh ਨਹੀਂ ਆਉਣਗੇ, ਫਿਰ ਚੱਲਣਾ ਇਹਨੇ। ਗੁੱਡ ਮਾਰਨਿੰਗ ਫਰੈਂਡੋ, ਆ ਰਹੇ ਆ ਬਾਬਾ ਨੂਰਪੁਰੇ ਵਾਪਸ ਕੱਲ ਤੋਂ। ਪਿੰਡ ਆਪਣੇ ਮੱਕੀ ਬੀਜਣੀ, ਪਿੰਡ ਕਮਾਲ ਹੋਈ ਪਈ, ਕਮਾਲ। Wow, good morning, have a nice day friend you. ਯਾਰਾਂ ਦੀਆਂ ਬਾਹਾਂ ਹੁੰਦੇ ਆ ਤੂੰ ਸਾਲਾ, ਇਹਨੂੰ ਮੈਂ ਛੱਡਣ ਤੋਂ ਹੀ ਮਰ ਗਿਆ। ਬਗੈਰਤਾ, ਬਗੈਰਤਾ, ਓ ਬਗੈਰਤਾ,
ਗਾਰਦਾ ਆਓ ਪਿੰਡ ਜੜਾ ਸਾਹਮਣੇ, ਮੈਂ ਤੈਨੂੰ ਐ ਚਾਰ ਕਿਲੋਮੀਟਰ ਦੂਰ ਛੱਡ ਕੇ ਆਵਾਂਗਾ, ਦੱਸ ਕੇ ਦੱਸ।
ਬਗੈਰਤਾ, ਬਗੈਰਤਾ, ਬਗੈਰਤਾ ਨਹੀਂ ਵਿਖਾਉਣਾ ਮੈਂ ਬਗੈਰਤਾ, ਤੂੰ ਤਾਂ ਨਾ ਕਰ ਗਿਆ ਨਾ ਬਸ।
ਆਓ ਸਾਹਮਣੇ ਆਓ ਵੇ ਪਿੰਡ ਵਿਖਾ ਪਿੰਡ, ਆਓ ਸਾਹਮਣੇ ਚਾਰ ਕਿੱਲੇ ਥਾਂ ਹੈ।
ਡਰਾਈਵਰ ਲੈ ਕੇ ਆ ਜੀ ਛੇਤੀ। ਟੈਕਨੀਕ ਦੀ ਕਮੀ ਨਹੀਂ ਮਿੱਤਰੋ। ਕਿਉਂ ਇਹਦਾ ਰੰਡਿਆਲੇ ਵਾਲਾ ਚੋਬਰ ਕਹਿੰਦੇ ਇੱਧਰ ਚੜਾਇਆ ਪਿਆ ਬੰਪਰਾਂ ਤੇ, ਨਾਲ ਕਹਿੰਦੇ ਲਹਿਰੇ ਵਾਲਾ ਚੋਬਰ ਆ ਖੜਾ ਆ, ਬੁੱਟਰਾਂ ਵਾਲਾ ਚੋਬਰ ਪਰਲੇ ਪਾਸੇ ਆ, ਨੂਰਪੁਰੇ ਦਾ ਲੱਥ ਬੰਦਾ ਆ ਖੜਾ।
ਜਗਾੜ ਲਾਉਣ ਨੂੰ ਤਾਂ ਅਸੀਂ ਤਗੜੇ ਬੜੇ Guggu, ਇੰਨੇ ਬਹੁਤ ਜਗਾੜੀ ਐ।
ਜੁਗਾੜ ਨੂੰ ਸਵਾਲ ਆਉਣਾ ਆ ਜਾਣਾ ਬਾਰਾਂ ਵਜੇ ਉੱਠ ਕੇ,
ਇਹ ਵੀਰ ਜੀ, ਇਹ ਵੀਰ ਜੀ, ਜੇ ਨਾ ਹੀ ਹੋਈਏ ਨਾ ਤਾਂ ਤੁਸੀਂ ਤੇ ਸ਼ਾਮ ਤਾਈਂ ਕਿੱਲਾ ਹੋਣਾ ਬੀਜੋ।
ਬਾਰਾਂ ਵਜੇ ਉੱਠ ਕੇ ਆ ਗਿਆ, ਦੋ ਵਜੇ ਸੁੱਤਾ।
ਦੱਸ ਭਾਊ ਦੱਸ, ਕਿੰਨਾ ਜਗਾੜ ਦਾ? ਇਹ ਬੂਟੇ ਨੂੰ ਵੇਖ, ਪੰਪ ਖਲਾ ਕੇ ਦੇਣਾ ਤੇ ਇਹਨੂੰ ਸਫਾਈ ਕਰਾਇਆ ਕਰਨੀ ਉੱਥੇ। ਹੈਂ ਬਾਈ, ਬੂਟੇ ਨੂੰ ਪੰਪ ਖੋਲ ਕੇ ਦੇਣਾ ਉੱਥੇ ਤੇ ਭੈਣ ਚ ਇਹਨੂੰ ਰੱਖਣਾ ਸਫਾਈ ਕਰਮਚਾਰੀ।
ਬੂਟੇ ਇਹ ਕੰਮ ਕਰਦੇ ਬਾਈ ਬਣਿਆ।
ਕੋਕ ਪੀਣਾ ਨਾਲ ਹੁਣ?
ਨਹੀਂ ਨਹੀਂ, ਕੰਮ ਨਹੀਂ ਕਰਨਾ।
ਘਰੇ ਰੋਟੀ ਖਾ ਕੇ ਆਇਆ ਬਾਰਾਂ ਵਜੇ ਤੂੰ ਆ ਕੇ ਰੋਟੀ ਖਾ ਲੱਗ ਪਿਆ।
ਮੈਂ ਡੀਜ਼ਲ ਪਵਾਇਆ ਲੈ, ਐਵੇਂ ਨਾ ਹੋਵੇ ਤੇਰੇ ਦਾ ਡੀਜ਼ਲ ਮਲਣਾ ਪੈ ਜੇ ਕਿਤੇ ਮੈਨੂੰ।
ਕੋਈ ਡੱਕਾ ਨਹੀਂ, ਤੇਰੇ ਰੋਟੀਆਂ ਕਿਉਂ ਖੋਲ ਕੇ ਬਹਿ ਗਿਆ?
ਓਏ ਆ ਬ- ਦੂਜਾ ਬਾਈ ਪਾਣੀ ਦਾ ਫੜਾਓ ਮੇਰੇ ਹੱਥਾਂ 'ਚ ਪਾਓ ਮਹਾ ਮਾੜਾ ਜਿਹਾ।
ਪਹਿਲਾਂ ਹੱਥ ਧੋ ਕੇ ਬਈਦਾ ਹੁੰਦਾ, ਤੈਨੂੰ ਪਤਾ ਤੇ ਹੈਗਾ ਰੋਟੀ ਖਾਣ ਬਈਦਾ।
ਆਪਾਂ ਕਿਹੜੀ ਦੁਕਾਨ ਤੇ ਖੜੇ ਆ? ਹੈ ਓਏ, ਪਤਾ ਨਹੀਂ ਕਿਹੜੀ ਦੁਕਾਨ ਆ, ਦੱਸੀ ਓਏ ਕਿਹੜੀ ਦੁਕਾਨ ਆ, ਦੱਸ ਕਿਹੜੀ ਦੁਕਾਨ ਆ? ਮੈਂ ਬੂਟੇ ਦੁਕਾਨ ਦੱਸ ਕਿਹੜੀ ਆ। ਲੈ ਵੀਰ ਆਜੋ ਸਾਰੇ, ਠੀਕ ਓਕੇ ਆ?
ਗੱਗੂ ਵੀਰ
ਨਹੀਂ ਆਵੇ ਮੈਂ ਤਾਂ
ਵੀਰ ਅੱਜ ਸਾਡੀ ਮੱਕੀ ਘੇਰਨ ਆਇਆ।
ਹਾਂ, ਹੋਰ ਠੀਕ ਠਾਕ ਵੀਰੇ?
ਹਾਂ, ਵਧੀਆ ਵਧੀਆ।
ਚਲੋ ਵਧੀਆ ਚਾਹੀਦੇ ਸ਼ਾਹ ਜੀ। ਬਣ ਗਈ ਸਨੈਪਚੈਟ?
ਬਣ ਗਈ ਆ।
ਰਾਤ ਦੇ ਇੱਕ ਪੈਂਤੀ ਹੋ ਗਿਆ, ਪੱਗ ਬੰਨੀ ਫਿਰਦਾ ਭਰਾਵਾ, ਥੱਲੇ ਬਾਹਾਂ ਨੂੰ ਠੰਡ ਲੱਗ ਜਾਣੀ ਤੈਨੂੰ, ਸਵੇਰ ਨਾਲ ਹੀ ਲੱਗ ਜਾਣੀ ਆ। ਹੈਂ, ਹੱਸੀ ਕੀ ਜਾਂਦਾ? ਤੈਨੂੰ ਪਤਾ ਹੀ ਆਉਣਾ ਅੱਜ?
ਆ ਪਤਾ ਨਹੀਂ, ਤਾਂ ਹੀ ਬੰਨੀ।
ਆ ਬੱਲੇ, ਠੀਕ ਆ। ਸਕੂਲ ਹੀ ਬੰਨ ਕੇ ਜਾਣਾ?
ਹੂੰ।
ਕਿਹੜੀ ਕਲਾਸ ਚ ਆ?
ਨੌਵੀਂ ਚ।
ਯਾਰ ਕੀ ਚੱਕਰ, ਕੱਦ ਕੁੱਦ ਹੀ ਨਹੀਂ ਵੱਧਦੇ ਕਿਸੇ ਦੇ ਹਨਾ। ਉਹ ਦਮੀ ਵਾਲਾ ਗੱਡਾ ਸੀ, ਵੇਖਿਆ ਹੀ ਨਾ?
ਇਹ ਬਰਗਰ ਬੜੇ ਖਾਂਦਾ
ਹੈ। ਠੀਕ ਆ ਯਾਰ, ਮਾਹੌਲ ਨਾ ਧੰਨ ਭਲੇ ਫਿਰ ਜੱਟ ਸਿੱਧਾ ਕਿਉਂ ਚੱਲੇ, ਕੁੱਬਾ ਹੀ ਚੱਲੇ, ਸਿੱਧਾ ਚੱਲੇ ਹੀ ਨਹੀਂ ਜਾਂਦਾ। ਬੋਰੀ ਰੱਖੀ ਹੋਈ ਫਿਰ ਸਿੱਧਾ ਕਿਵੇਂ ਜਾ ਸਕਦਾ? ਕਿਵੇਂ ਆ ਬੰਦਾ ਆਪਣਾ, ਠੀਕ ਆ? ਕੀ ਕਹਿੰਦਾ ਮੈਨੂੰ ਮੈਨੂੰ ਕੀ ਕਹਿੰਦੇ ਉਦੋਂ ਦਾ ਇਹ? ਕਿੱਧਰ ਚੱਲ ਜਾ ਮੈਂ?
ਉਸਤਾਦ ਨੂੰ ਤਜਰਬਾ ਬੜਾ ਨਾ ਉਸਤਾਦ ਨੂੰ।
ਸਮਝ ਜਾ ਕੇ ਆ ਇਹ ਆ ਨਾ ਜਦੋਂ ਮੈਂ ਆਵਾਂ ਸਮਝੋ ਜਾ ਕੇ ਕਹਿੰਦਾ ਕੀ ਕਹਿੰਦਾ?
ਮੰਜਾ ਤੋੜ ਕੇ ਜਾਏਗਾ, ਜਿਹੜਾ ਮੰਜਾ ਮਜ਼ਬੂਤ ਮੰਜਾ ਤੋੜ ਕੇ ਜਾਏਗਾ। ਠੰਡ ਲੱਗਣ ਡਈ ਹੈ ਭਰਾਵਾ, ਕੀ ਕਰੀਏ ਸਵੇਰ ਦੀ।
ਇਹਨੇ ਸੌਂ ਹੀ ਸਕਦਾ ਇੱਥੇ, ਤੈਨੂੰ ਮੈਂ ਦੱਸਤਾ ਹੀ। ਬੈਠੋ ਬੈਠੋ ਤੁਸੀਂ ਦੋਵੇਂ ਬੈਠੋ ਬੈਠੋ, ਠੰਡ ਲੱਗ ਗਈ। ਚਲੋ ਚਲੋ ਬੈਠੋ ਦੋਵੇਂ।
ਓ ਮਾਈ ਗੋਡ, ਬੈਠੋ ਵੀਰ ਜੀ। ਅੱਗ ਅੱਗ ਬਾਲ ਲਈਏ? ਹਾਂ ਨਹੀਂ, ਅੱਗ ਬਾਲ ਲੈਣੇ।
ਬਾਈ ਤੜਕੇ ਠੰਡ ਹੁੰਦੀ।
Cute couples.
ਕੀ ਆ?
Cute couples.
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।